ਇੱਕ ਜਿਹੜੀ ਇਹ ਸੂਰ ਦੀ ਚਰਬੀ ਲਾਉਂਦੇ ਸੀਗੇ, ਉਹਨੂੰ ਵੀ ਅਟਰੈਕਟ ਹੁੰਦੇ ਸੀਗੇ ਚੂਹੇ ਖਾਣ ਨੂੰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਹੈਗਾ ਜੀ ਲੱਕੀ ਸਿੰਘ। ਅੱਜ ਲੱਕੀ ਸਿੰਘ ਦਾ ਜਨਮ ਦਿਨ ਹੈ ਜੀ ਸਾਡੇ ਤਾਂ ਲੱਕੀ ਦਾ। ਪਹਿਲਾਂ ਤਾਂ ਸਾਰੇ ਅਰਦਾਸ ਕਰਿਓ ਬੱਚੇ ਲਈ। ਇਹ 16 ਕਿੰਨੇ ਸਾਲਾਂ ਦਾ ਹੋ ਗਿਆ?
16ਵਾਂ ਲੱਗ ਗਿਆ ਜੀ।
16ਵਾਂ ਲੱਗ ਗਿਆ ਮੁੰਡੇ ਨੂੰ, 16 ਸਾਲਾਂ ਦਾ, 16ਵਾਂ ਸਾਲ ਲੱਗ ਗਿਆ, 15 ਸਾਲਾਂ ਦਾ ਹੋ ਗਿਆ ਹੁਣ ਗੱਭਰੂ, ਤੇ ਦਾੜੀ ਮੁੱਛਾਂ ਆਉਣ ਲੱਗ ਜਾਣੀਆਂ। ਫਿਰ ਇਹਨੇ ਦੁਬਾਰਾ ਪੜ੍ਹਨ ਲੱਗਣਾ ਜੀ। ਪੰਜਵੀਂ ਕਲਾਸ ਤੋਂ ਹਟ ਗਿਆ ਸੀ ਇਹ ਪੜ੍ਹਨੋਂ। ਲੰਬੇ ਸਮੇਂ ਤੋਂ ਇਹ ਬੱਚਾ ਮੰਜੇ ਤੇ ਪਿਆ। ਜਨਮ ਅਸ਼ਟਮੀ ਵਾਲੇ ਦਿਨ ਜਿਵੇਂ ਮੂਹਰੇ ਪਟਾਕੇ ਚਲਾਉਂਦੇ ਹੁੰਦੇ ਜਦੋਂ ਝਾਕੀਆਂ ਨਿਕਲਦੀਆਂ, ਜਾਂ ਜਦੋਂ ਕਹਿ ਦਈਏ ਵੀ ਉਹ ਅੱਗੇ ਪੰਡਾਲ ਦੇ ਵਿੱਚ ਜਿੱਥੋਂ ਜਿੱਥੋਂ ਦੀ ਉਹ ਮਾਤਾ ਜੀ ਦਾ ਨਿਕਲਦਾ ਸਰੂਪ, ਤੇ ਇਹ ਮੂਹਰੇ ਮੂਹਰੇ ਪਟਾਕੇ ਚਲਾਉਂਦਾ ਸੀਗਾ, ਤੇ ਇਹਦੀ ਜੇਬ 'ਚ ਪਟਾਸ ਪਾਈ ਹੋਈ ਸੀਗੀ, ਤੇ ਉਹ ਪਟਾਸ ਨੂੰ ਅੱਗ ਲੱਗ ਗਈ ਤੇ ਅੱਗੋਂ ਲੋਅਰ ਮੱਚ ਗਿਆ, ਲੋਅਰ ਨੂੰ ਲੱਗ ਗਈ ਅੱਗ, ਜਿਹਦੇ ਨਾਲ ਇਹਦੀਆਂ ਸਾਰੀਆਂ ਲੱਤਾਂ ਮੱਚ ਗਈਆਂ ਬੱਚੇ ਦੀਆਂ। ਔਰ ਆਸ-ਪਾਸ ਦੇ ਲੋਕਾਂ ਨੇ ਇਕੱਠੇ ਹੋ ਕੇ ਇਹਨੂੰ ਦਾਖਲ ਕਰਾਇਆ। ਜਿੰਨਾ ਕੁ ਇਲਾਜ ਕਰਾ ਸਕਦੇ ਸੀ ਫਰੀਦਕੋਟ ਮੈਡੀਕਲ 'ਚ ਇਲਾਜ ਵੀ ਕਰਾਇਆ, ਪਰ ਘਰ ਦੀ ਗਰੀਬੀ ਕਰਕੇ ਦਾਦੀ ਵਿਚਾਰੀ ਇਕੱਲੀ ਕੀ ਕਰਦੀ। ਹਾਂਜੀ।
ਮੰਜੇ 'ਚ ਪਿਆ ਸੀ, ਉਦੋਂ ਬਾਅਦ ਦਵਾਈਆਂ ਬੂਟੀਆਂ ਨਹੀਂ ਸੀ। ਫਿਰ ਕਦੀ ਕੀ 10 ਰੁਪਈਆਂ ਦਾ ਪੱਤਾ ਲੈ ਕੇ ਗੋਲੀ ਗਾਲੀ ਦੇ ਦਿੰਦੇ।
ਜੇ ਕਿਤੇ 10-20 ਰੁਪਏ ਮਾਂ ਕਹਿੰਦੀ ਕਿਤੋਂ ਬਣਦੇ ਤਾਂ ਉਹ ਗੋਲੀ ਲਿਆ ਕੇ ਖਵਾ ਦਿੰਦੇ, ਨਹੀਂ ਤਾਂ ਪਿਆ। ਫਿਰ ਦੇਸੀ ਦਵਾਈ ਲਾਉਣ ਲੱਗ ਗਏ, ਸੂਰਾਂ ਦੀ ਚਰਬੀ ਤੋਂ ਬਣੀ ਹੋਈ ਸੀ ਦਵਾਈ। ਉਹ ਸੂਰਾਂ ਦੀ ਚਰਬੀ ਇਹਦੇ ਉੱਪਰ ਸਾਰੇ ਲੇਪ ਕਰ ਦਿੰਦੇ। ਉਹ ਇੰਨਾ ਕੁ ਜ਼ਿਆਦਾ ਪੱਸ ਬਣੀ ਪਈ ਸੀ ਜਦੋਂ ਲੈ ਕੇ ਆਏ ਅਸੀਂ, ਉਹ ਬਹੁਤ ਮੁਸ਼ਕਲ ਨਾਲ ਉੱਪਰੋਂ ਲਾਹਿਆ ਉਹ ਗੰਦ, ਇੰਨਾ ਜੰਮ ਗਿਆ ਸੀ ਉੱਤੇ ਲੱਕੀ ਦੀਆਂ ਲੱਤਾਂ ਦੇ ਉਹ। ਕਿਉਂਕਿ ਗਰੀਬੀ ਹੈ ਜਿਹੜੀ, ਫਿਰ ਉਹ ਔੜ ਪੌੜ ਤਾਂ ਬੰਦਾ ਕਰਦਾ ਹੀ ਆ, ਜਿੱਥੋਂ ਉਹਨੂੰ ਆਸ ਮਿਲਦੀ ਆ, ਉਮੀਦ ਮਿਲਦੀ ਆ, ਫਿਰ ਉੱਧਰ ਨੂੰ ਜਾਂਦਾ। ਕਿਸੇ ਨੇ ਦੱਸਿਆ ਵੀ ਆ ਸੂਰਾਂ ਦੀ ਚਰਬੀ ਦੇ ਨਾਲ ਇਹਦਾ ਜ਼ਖਮ ਛੇਤੀ ਸੁੱਕ ਜੂ। ਮਾਤਾ ਵਿਚਾਰੀ ਉਹ ਸੂਰਾਂ ਦੀ ਚਰਬੀ ਲਿਆਉਂਦੇ, ਉਹਨੂੰ ਉਬਾਲ ਕੇ ਬਣਾ ਕੇ ਫਿਰ ਉਹ ਦੇ ਕੇ ਜਾਂਦੇ। ਤੇ ਮਾਤਾ ਵਿਚਾਰੀ ਜਿਹਨੇ ਕਦੇ ਸਾਰੀ ਜ਼ਿੰਦਗੀ ਮੀਟ ਨੂੰ ਹੱਥ ਨਹੀਂ ਲਾਇਆ, ਸੂਰਾਂ ਨੂੰ, ਸੂਰਾਂ ਦੀ ਚਰਬੀ ਨੂੰ, ਉਹ ਮਾਂ ਵਿਚਾਰੀ ਆਪਦੇ ਪੋਤੇ ਦੇ ਲੱਤਾਂ ਦੇ ਉੱਤੇ ਲਾਉਂਦੀ ਰਹਿੰਦੀ। ਉਹ ਮਾਂ ਵੀ ਸਿੱਧੀ ਹੈ ਲੱਕੀ ਦੀ ਵਿਚਾਰੀ, ਬਾਪ ਵੀ ਇੰਨੇ ਯੋਗ ਨਹੀਂ, ਦਾਦੀ ਹੋਈ ਦਾਦੀ ਹੈ ਬਸ ਜਿਹੜੀ ਸਾਂਭੀ ਜਾਂਦੀ ਸੀ। ਤੇ ਕਮਾਈ ਦਾ ਵੀ ਕੋਈ ਸਾਧਨ ਨਹੀਂ, ਪਰ ਵਾਹਿਗੁਰੂ ਨੇ ਕਿਰਪਾ ਕੀਤੀ, ਸਾਡੇ ਨਾਲ ਸੰਪਰਕ ਹੋਇਆ, ਵੀਡੀਓ ਬਣਾ ਕੇ ਭੇਜੀ ਸਾਨੂੰ ਮੁਹੱਲੇ ਦੇ ਵਿੱਚੋਂ ਵੀਰਾਂ ਨੇ। ਮੋਨੀ ਹੁਣੀ ਆ ਵੀਰ, ਅਸੀਂ ਉਹਨਾਂ ਦੀ ਅੱਗੋਂ ਡਿਊਟੀ ਲਾਈ, ਸਾਡੇ ਟੀਮ ਮੈਂਬਰ ਨੇ। ਫਿਰ ਮੋਨੀ ਉਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਵੀ ਬੱਚਾ ਵਾਕਈ ਲੋੜਵੰਦ ਆ। ਫਿਰ ਅਸੀਂ ਉੱਥੋਂ ਜਾ ਕੇ ਲੱਕੀ ਨੂੰ ਲੈ ਕੇ ਆਏ। ਅੱਜ ਲੱਕੀ ਨੂੰ ਇੱਥੇ ਆਇਆ ਮਹੀਨੇ ਤੋਂ ਉੱਪਰ ਹੋ ਗਿਆ ਨਾ ਮਾਂ?
ਹਾਂਜੀ, ਮਹੀਨਾ।
ਮਹੀਨੇ ਤੋਂ ਉੱਪਰ ਹੋ ਗਿਆ, ਦਾਦੀ ਪੋਤਾ ਇੱਥੇ ਹੀ ਨੇ ਸਾਡੇ ਕੋਲੇ। ਤੇ ਲੱਕੀ ਦੇ ਜ਼ਖਮ ਵੀ ਬਹੁਤ ਠੀਕ ਆ, ਬਹੁਤ ਜ਼ਿਆਦਾ ਠੀਕ ਆ। ਤੇ ਅੱਜ ਲੱਕੀ ਦਾ ਜਨਮ ਦਿਨ ਆ ਤੇ ਲੱਕੀ ਦੱਸਦਾ ਵੀ ਬਾਈ ਮੇਰਾ ਅੱਜ ਜਨਮ ਦਿਨ ਆ। ਤੇ ਲੱਕੀ ਕਹਿੰਦਾ ਮੈਂ ਹੁਣ ਪੜ੍ਹਾਈ ਵੀ ਕਰਦਾ ਹੁੰਨਾ ਬਾਈ ਬੈਠਾ ਬੈਠਾ। ਆਹ ਬੈਠਾ ਬੈਠਾ ਲੱਕੀ ਇਦਾਂ ਬਣਾਈ ਜਾਂਦਾ। ਆਹ ਦੇਖੋ, ਸਾਡੇ ਟੀਚਰ ਆ ਜਿਹੜੇ ਇਹਨੂੰ ਜੋੜ ਘਟਾਓ ਦੇ ਕੁਐਸਚਨ ਦੇ ਦਿੰਦੇ ਆ, ਫਿਰ ਇਹ ਆਨਸਰ ਕੱਢਦਾ। ਇਹਦੀ ਬਹੁਪੱਖੀ ਵਿਕਾਸ ਦੀ ਵੀ ਕੋਸ਼ਿਸ਼ ਅਸੀਂ ਨਾਲ ਦੀ ਨਾਲ ਕਰ ਰਹੇ ਹਾਂ ਵੀ ਜੇ ਬੱਚਾ ਬਿਮਾਰ ਆ ਤਾਂ ਇਹ ਨਾਲ ਦੀ ਨਾਲ ਆਪਦੀ ਪੜ੍ਹਾਈ ਵੀ ਕਰੇ ਔਰ ਇਹ ਚੱਲਣ ਫਿਰਨ ਦੇ ਕਾਬਲ ਵੀ ਹੋ ਜਾਵੇ। ਬਸ ਅਰਦਾਸ ਕਰਿਓ, ਕਿਉਂਕਿ ਲੱਕੀ ਅੱਜ 15 ਸਾਲਾਂ ਦਾ ਗੱਭਰੂ ਆ। 15 ਸਾਲਾਂ ਦਾ ਗੱਭਰੂ ਬੱਚਾ ਮੋਟਰਸਾਈਕਲ ਲੈ ਕੇ ਆਪਣੀ ਦਾਦੀ ਨੂੰ, ਆਪਦੇ ਘਰ ਦੇ ਕੰਮਾਂ ਨੂੰ, ਸਾਰਿਆਂ ਨੂੰ ਹੱਥ ਪਾਉਣ ਲੱਗ ਗਿਆ ਨਾ। ਦਾਦੀ ਨੂੰ ਦਵਾਈ ਦਵਾਉਣੀ ਆ, ਛੱਡ ਕੇ ਆਉਣਾ ਕਿਤੇ, ਲੈ ਕੇ ਆਉਣਾ। ਤੇ ਇਸ ਦਾਦੀ ਦੀਆਂ ਵੀ ਆਪਣੇ ਪੋਤੇ ਤੋਂ ਬਹੁਤ ਸਾਰੀਆਂ ਉਮੀਦਾਂ ਵਾ, ਸੁਪਨੇ ਆ ਵੀ ਮੇਰਾ ਪੋਤਾ ਠੀਕ ਹੋ ਕੇ ਮੇਰੀ ਸੇਵਾ ਸੰਭਾਲ ਕਰੂਗਾ ਬੁਢਾਪੇ 'ਚ। ਪਰ ਇਸ ਬੁਢਾਪੇ 'ਚ, 75 ਸਾਲ ਦੀ ਉਮਰ 'ਚ ਦਾਦੀ ਵਿਚਾਰੀ ਆਪਦੇ ਪੋਤੇ ਨੂੰ ਚੱਕੀ ਫਿਰਦੀ ਸੀ। ਕਿਵੇਂ ਉਹ 1.5 ਸਾਲ ਹੋ ਗਿਆ ਸੀ ਇੱਕੋ ਹੀ ਕਮਰੇ ਦੇ ਇੱਕੋ ਹੀ ਮੰਜੇ ਦੇ ਉੱਤੇ ਪਏ। ਔਰ ਹੈਰਾਨੀ ਇਸ ਗੱਲ ਤੋਂ ਹੁੰਦੀ ਸੀ ਵੀ ਉੱਥੇ ਲੱਕੀ ਦੇ ਚੂਹੇ ਜਿਹੜੇ ਸੀਗੇ ਨਾ, ਉੱਥੇ ਇੰਨੇ ਘਰ ਦੇ ਵਿੱਚ ਦੰਦੀਆਂ ਵੱਢ ਜਾਂਦੇ ਸੀ ਲੱਕੀ ਦੇ।
ਵਧੀਆ ਇੱਥੇ ਜ਼ਖਮ
ਪੈਰ ਕੀ ਖਾ ਗਏ ਸੀ ਮਾਂ?
ਚੂਹੀਆਂ ਉਂਗਲ ਖਾ ਜਾਂਦੀਆਂ।
ਚੂਹੀਆਂ ਉਂਗਲ ਖਾ ਗਈਆਂ ਸੀ ਲੱਕੀ ਦੀ। ਦੇਖੋ, ਕਿਉਂਕਿ ਖੂਨ ਨਿਕਲਦਾ ਸੀਗਾ ਤੇ ਉਹਨਾਂ ਨੂੰ ਸਮੈਲ ਆਉਂਦੀ ਸੀ ਮਾਸ ਦੀ, ਤੇ ਫਿਰ ਉਹ ਰਾਤ ਨੂੰ ਆ ਕੇ, ਕਿਉਂਕਿ ਲੱਕੀ ਨੂੰ ਤਾਂ ਪਤਾ ਨਹੀਂ ਲੱਗਦਾ ਸੀਗਾ ਔਰ ਨਾ ਲੱਕੀ ਹਿੱਲ ਸਕਦਾ ਸੀ ਵਿਚਾਰਾ, ਤੇ ਫਿਰ ਉਹ ਚੂਹੀਆਂ ਰਾਤ ਨੂੰ ਪੈਰ ਦੀ ਉਂਗਲ ਖਾ ਗਈਆਂ। ਮਾਤਾ ਵਿਚਾਰੀ ਚੂਹੀਆਂ ਭਜਾਉਂਦੀ। ਜਿੱਦਣ ਅਸੀਂ ਵੀ ਗਏ, ਉਦਣ ਵੀ ਬੈੱਡਾਂ ਤੇ ਆਲੇ ਦੁਆਲੇ ਚੂਹੀਆਂ ਤੁਰੀਆਂ ਫਿਰਦੀਆਂ ਸੀਗੀਆਂ। ਇੱਕ ਜਿਹੜੀ ਇਹ ਸੂਰ ਦੀ ਚਰਬੀ ਲਾਉਂਦੇ ਸੀਗੇ, ਉਹਨੂੰ ਵੀ ਅਟਰੈਕਟ ਹੁੰਦੇ ਸੀਗੇ ਚੂਹੇ ਖਾਣ ਨੂੰ। ਤੇ ਉਹ ਇੱਕ ਸਾਲ ਲਗਭਗ ਉਵੇਂ ਹੀ ਲੱਕੀ ਉਸੇ ਬੈੱਡ ਤੇ ਪਿਆ ਰਿਹਾ। ਮਾਤਾ ਲੈਟਰਿਨ ਸਾਫ਼ ਕਰ ਦਿੰਦੀ ਵਿਚਾਰੀ, ਨਹਾਤੇ ਨੂੰ ਵੀ ਸਮਾਂ ਬੀਤ ਗਿਆ ਸੀ ਬਹੁਤ। ਬਸ ਪ੍ਰਸ਼ਾਦਾ ਪਾਣੀ ਕਿਵੇਂ ਨਾ ਕਿਵੇਂ ਕਰਕੇ ਦਾਦੀ ਖਵਾਈ ਜਾਂਦੀ ਸੀ। ਪਰ ਅੱਜ ਲੱਕੀ ਸਾਡਾ, ਲੱਕੀ ਦੇ ਚਿਹਰੇ ਤੇ ਖੁਸ਼ੀ ਦੇ ਇਹ ਜਿਹੜੇ ਤੁਸੀਂ ਦੇਖਦੇ ਹੋ, ਮੁਸਕਰਾ ਰਿਹਾ, ਤੇ ਉਦਣ ਕਿਵੇਂ ਚੀਕਾਂ ਮਾਰ ਰਿਹਾ ਸੀ ਲੱਕੀ, ਤੜਫ ਰਿਹਾ ਸੀ ਬੱਚਾ। ਹੁਣ ਲੱਕੀ ਕਿਵੇਂ ਆ ਪੁੱਤ?
ਠੀਕ ਹੈ।
ਇੱਥੇ ਇਲਾਜ ਠੀਕ ਹੋ ਰਿਹਾ ਤੇਰਾ?
ਹਾਂਜੀ।
ਰੋਟੀ ਪਾਣੀ ਖਾਣਾ ਵਧੀਆ?
ਹਾਂਜੀ।
ਠੀਕ ਆ। ਤੇ ਹੁਣ ਫਿਰ ਕੀ ਕਰਨਾ, ਠੀਕ ਹੋ ਕੇ ਕੀ ਕਰਨ ਲੱਗਣਾ ਹੁਣ?
ਮੈਂ ਪੜ੍ਹਨ ਲੱਗੂੰਗਾ ਜੀ।
ਪੜਨ ਲੱਗੇਗਾ? ਪੱਕਾ ਵਾਦਾ? ਬਸ ਠੀਕ ਆ ਲੱਕੀ, ਪੜ੍ਹਾਈ ਸ਼ੁਰੂ ਕਰਨੀ ਆ ਆਪਾਂ ਦੁਬਾਰਾ। ਅੱਛਾ, ਲੱਕੀ ਨੇ ਪੜ੍ਹ ਕੇ ਫਿਰ ਦਾਦੀ ਦੀ ਵੀ ਸੇਵਾ ਕਰਿਆ ਕਰਨੀ ਆ। ਹੁਣ ਜਿਵੇਂ ਜਿਵੇਂ ਤੂੰ ਜਵਾਨ ਹੋਣਾ, ਦਾਦੀ ਨੇ ਹੋਰ ਬੁੜੀ ਹੋ ਜਾਣਾ ਵਿਚਾਰੀ ਨੇ, ਫਿਰ ਦਾਦੀ ਨੂੰ ਤੇਰੀ ਲੋੜ ਆ। ਠੀਕ ਆ ਲੱਕੀ? ਤੇ ਕਰਿਓ ਜੀ ਅਰਦਾਸ ਸਾਡੇ ਲੱਕੀ ਵਾਸਤੇ, ਤੇ ਜਨਮ ਦਿਨ ਦੀਆਂ ਵਧਾਈਆਂ ਲੱਕੀ ਨੂੰ। ਜਰੂਰ ਤੁਸੀਂ ਵੀ ਸਾਰੇ ਵਧਾਈ ਦਿਓ ਲੱਕੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।